ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਬਾਰੇ ਵਿਚਾਰ ਕਰਾਂਗੇ। ਸਾਡੇ ਸਿੱਖ ਧਰਮ ਵਿੱਚ ਕਈ ਟੁੱਕੜ ਬੋਚ ਕਥਾਵਾਚਕ ਗੁਣੀ ਗਿਆਨੀ ਆ ਗਏ ਹਨ। ਕੋਈ ਕਹਿੰਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਬੈਠ ਕੇ ਪਾਠ ਕਰਨ ਤੋਂ ਪਹਿਲਾਂ ਨਹਾਉਣ ਦੀ ਕੋਈ ਲੋੜ ਨਹੀਂ। ਕੋਈ ਕਹਿੰਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੱਖਾ ਤੇ ਏਸੀ ਲਾਉਣ ਦੀ ਕੋਈ ਲੋੜ ਨਹੀਂ। ਕੱਲ੍ਹ ਨੂੰ ਇਹ ਕਹਿਣਗੇ ਕਿ ਰੁਮਾਲਾ ਸਾਹਿਬ, ਚੰਦੋਆ ਸਾਹਿਬ, ਪੀੜ੍ਹਾ ਸਾਹਿਬ ਦੀ ਵੀ ਕੋਈ ਲੋੜ ਨਹੀਂ। ਮੈਨੂੰ ਇਹ ਦੱਸੋ ਅਖੌਤੀ ਕਥਾਵਾਚਕੋ, ਫਿਰ ਗੁਰਬਾਣੀ ਦਾ ਕੀ ਸਤਿਕਾਰ ਰਹਿ ਗਿਆ? ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬ ਲੋਹ ਗ੍ਰੰਥ ਵਿੱਚ ਕੜਾਹ ਪ੍ਰਸਾਦ ਬਣਾਉਣ ਦੀ ਵਿਧੀ ਬਾਰੇ ਚਾਨਣਾ ਪਾਇਆ ਹੈ। ਜਿਹੜੇ ਕਹਿੰਦੇ ਨੇ ਕਿ ਇਸ਼ਨਾਨ ਕਰਨ ਦੀ ਕੋਈ ਲੋੜ ਨਹੀਂ, ਉਹ ਵਿਕੇ ਹੋਏ ਕਥਾਵਾਚਕ ਜ਼ਰੂਰ ਸੁਣਨ। ਕੜਾਹ ਪ੍ਰਸਾਦ ਕੀ ਵਿਧ ਸੁਣ ਲੀਜੈ, ਤੀਨ ਭਾਂਤ ਕੋ ਸਮਸਰ ਲੀਜੈ। ਐ ਗੁਰੂ ਦੇ ਪਿਆਰਿਓ, ਕੜਾਹ ਪ੍ਰਸਾਦ ਬਣਾਉਣ ਦੀ ਵਿਧੀ ਸੁਣੋ। ਆਟਾ, ਖੰਡ, ਘਿਓ ਇਹ ਤਿੰਨੋਂ ਵਸਤਾਂ ਤੋਲ ਕੇ ਸਮਸਰ ਭਾਵ ਬਰਾਬਰ ਲੈਣੀਆਂ ਹਨ, ਕਿਸੇ ਭਾਂਡੇ ਨਾਲ ਮਿਣ ਕੇ ਨਹੀਂ ਲੈਣੀਆਂ। ਮੈਂ ਇਸ ਕੌਲੀ ਨਾਲ ਕਿਨਾਰ ਤੱਕ ਭਰ ਕੇ ਪਹਿਲਾਂ ਆਟਾ ਤੋਲਿਆ ਤਾਂ ਇੱਕ ਸੌ ਇੱਕੀ ਗ੍ਰਾਮ ਹੋਇਆ। ਫਿਰ ਮੈਂ ਇਸੇ ਕੌਲੀ ਨਾਲ ਕਿਨਾਰ ਤੱਕ ਭਰ ਕੇ ਖੰਡ ਤੋਲੀ ਤਾਂ ਇੱਕ ਸੌ ਪਚਾਨਵੇਂ ਗ੍ਰਾਮ ਹੋਈ। ਚੁਹੱਤਰ ਗ੍ਰਾਮ ਦਾ ਫਰਕ ਨਿਕਲਿਆ। ਸੋ ਇਹ ਵਸਤਾਂ ਤੋਲ ਕੇ ਹੀ ਲੈਣੀਆਂ ਹਨ। ਇਹਨਾਂ ਤਿੰਨਾਂ ਤੋਂ ਇੱਕ ਗੁਣਾ ਵੱਧ ਪਾਣੀ ਲੈਣਾ ਹੈ। ਜੇ ਇਹ ਤਿੰਨੋਂ ਵਸਤਾਂ ਆਪਾਂ ਕਿਲੋ ਕਿਲੋ ਲਈਏ ਤਾਂ ਤਿੰਨ ਕਿਲੋ ਹੋ ਗਈਆਂ, ਤਾਂ ਪਾਣੀ ਚਾਰ ਕਿਲੋ ਪਾਉਣਾ ਹੈ। ਕੜਾਹ ਪ੍ਰਸਾਦ ਕੀ ਵਿਧ ਸੁਣ ਲੀਜੈ, ਤੀਨ ਭਾਂਤ ਕੋ ਸਮਸਰ ਲੀਜੈ, ਲੇਪਣ ਆਗੇ ਬਹੁ ਕਰ ਦੀਜੈ, ਬਾਸਣ ਭਾਂਜਨ ਸਵਸ ਕਰੀਜੈ। ਜਿਸ ਜਗ੍ਹਾ ਤੇ ਕੜਾਹ ਪ੍ਰਸਾਦ ਬਣਾਉਣਾ ਹੈ, ਪਹਿਲਾਂ ਉੱਥੇ ਝਾੜੂ ਮਾਰੋ, ਫਿਰ ਲੇਪਣ ਭਾਵ ਪੋਚਾ ਮਾਰੋ, ਫਿਰ ਕੜਾਹ ਪ੍ਰਸਾਦ ਬਣਾਉਣ ਵਾਲਾ ਭਾਈ ਬਾਸਣ ਭਾਵ ਬਸਤਰ, ਭਾਂਜਣ ਭਾਵ ਭਾਂਡੇ, ਉਹ ਆਪ ਆਪਣੇ ਧੋਤੇ ਹੋਏ ਬਸਤਰ ਪਾਵੇ ਤੇ ਦੇਗ ਬਣਾਉਣ ਵੇਲੇ ਵਾਲੇ ਭਾਂਡੇ ਵੀ ਆਪ ਮਾਂਜੇ। ਅੱਗੇ ਕੀ ਹੁਕਮ ਕਰ ਰਹੇ ਹਨ ਦਸਵੇਂ ਪਾਤਸ਼ਾਹ? ਕਰ ਇਸ਼ਨਾਨ ਸੁੱਧ ਹੋਏ ਬਹੈ, ਵਾਹਿਗੁਰੂ ਬਿਨ ਅਵਰ ਨਾ ਕਹੈ। ਸਣੇ ਕੇਸ਼ੀ ਇਸ਼ਨਾਨ ਕਰਕੇ ਫਿਰ ਕੜਾਹ ਪ੍ਰਸਾਦ ਬਣਾਉਣਾ ਬਣਾਵੇ ਤੇ ਜਿੰਨਾ ਚਿਰ ਦੇਗ ਬਣਾਉਣੀ ਹੈ ਵਾਹਿਗੁਰੂ ਸਿਮਰਨ ਬਿਨਾਂ ਕੋਈ ਹੋਰ ਗੱਲ ਨਾ ਕਰੇ। ਹੁਣ ਤਾਂ ਇਹ ਹਾਲ ਹੈ, ਭਾਈ ਜੀ ਦੇਗ ਬਣਾ ਰਹੇ ਹੁੰਦੇ ਹਨ, ਕੋਲ ਬੈਠੇ ਬੰਦੇ ਸਕੋਰ ਦੱਸ ਰਹੇ ਹੁੰਦੇ ਹਨ ਬਈ ਫਲਾਣੇ ਨੇ ਇੰਨੇ ਸਕੋਰ ਬਣਾਤੇ ਤੇ ਢਿਮਕੇ ਨੇ ਇੰਨੇ ਸਕੋਰ ਬਣਾਤੇ। ਭਾਈ ਜੀ ਵੀ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣ ਰਿਹਾ ਹੁੰਦਾ ਹੈ। ਬਣ ਰਹੀ ਹੈ ਦੇਗ ਤੇ ਸਿਮਰਨ ਸਕੋਰਾਂ ਦਾ ਹੋ ਰਿਹਾ ਹੁੰਦਾ ਹੈ। ਸਾਧ ਸੰਗਤ ਜੀ, ਹੁਣ ਤੁਸੀਂ ਦੱਸੋ ਕਿ ਜਦੋਂ ਦੇਗ ਬਣਾਉਣ ਵੇਲੇ ਇਸ਼ਨਾਨ ਕਰਨਾ ਜ਼ਰੂਰੀ ਹੈ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆ ਬੈਠਣ ਵੇਲੇ ਕਿਉਂ ਨਹੀਂ ਇਸ਼ਨਾਨ ਕਰਨਾ? ਸੰਤ ਮਹਾਂਪੁਰਖ ਦੱਸਦੇ ਹਨ ਕਿ ਪੋਥੀ ਸਾਹਿਬ ਤੋਂ ਗੁਰਬਾਣੀ ਪੜ੍ਹਨ ਵੇਲੇ ਵੀ ਇਸ਼ਨਾਨ ਕਰਨਾ ਜ਼ਰੂਰੀ ਹੈ। ਇਸ਼ਨਾਨ ਕਰਨ ਬਾਰੇ ਮੈਂ ਤੁਹਾਨੂੰ ਇੱਕ ਹੋਰ ਘਟਨਾ ਸੁਣਾਉਂਦਾ ਹਾਂ। ਰਾਜਾ ਜੋਗੀ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਨੂੰ ਦੁਨੀਆ ਜਾਣਦੀ ਹੈ। ਉਹਨਾਂ ਨੇ ਸੁਲੇਮਾਨ ਪ੍ਰੇਤ ਦਾ ਉਧਾਰ ਕੀਤਾ, ਇਹ ਵੀ ਦੁਨੀਆ ਜਾਣਦੀ ਹੈ। ਪਰ ਉਹਨਾਂ ਨੇ ਦਿੱਲੀ ਦੇ ਰਹਿਣ ਵਾਲੇ ਇੱਕ ਲੜਕੇ ਵਿੱਚ ਪ੍ਰੇਤ ਦੀ ਰੂਹ ਆਉਂਦੀ ਸੀ, ਉਸ ਦਾ ਉਧਾਰ ਕੀਤਾ, ਇਹ ਸ਼ਾਇਦ ਘੱਟ ਵੱਧ ਹੀ ਦੁਨੀਆ ਜਾਣਦੀ ਹੋਵੇਗੀ।
ਇਸ ਲੜਕੇ ਦੇ ਮਾਂ ਪਿਓ ਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ ਦੇ ਚਰਨ ਫੜ ਲਓ, ਉਹ ਤੁਹਾਡੇ ਲੜਕੇ ਨੂੰ ਠੀਕ ਕਰ ਦੇਣਗੇ। ਉਹਨਾਂ ਨੇ ਗੱਲ ਮੰਨ ਲਈ ਤੇ ਰਾੜਾ ਸਾਹਿਬ ਆ ਕੇ ਸੰਤ ਜੀ ਮਹਾਰਾਜ ਦੇ ਚਰਨ ਫੜ ਲਏ ਤੇ ਆਪਣਾ ਦੁੱਖ ਦੱਸਿਆ। ਤਾਂ ਸੰਤਾਂ ਨੇ ਕਿਹਾ ਕਿ ਉਸ ਪ੍ਰੇਤ ਦਾ ਉਧਾਰ ਕਰਨ ਲਈ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣਾ ਪਵੇਗਾ। ਪਾਠ ਦੀ ਤਰੀਕ ਮਿੱਥੀ ਗਈ ਤੇ ਸੰਤਾਂ ਨੇ ਪਾਠੀ ਸਿੰਘਾਂ ਨੂੰ ਹਦਾਇਤ ਕੀਤੀ ਕਿ ਜਿਸਨੇ ਵੀ ਆਪਣੀ ਵਾਰੀ ਸਿਰ ਪਾਠ ਕਰਨ ਜਾਣਾ ਹੈ ਤਾਂ ਹਰੇਕ ਵਾਰ ਸਣੇ ਕੇਸੀ ਇਸ਼ਨਾਨ ਕਰਕੇ ਜਾਣਾ ਹੈ ਤੇ ਧੋਤੇ ਵਸਤਰ ਪਾ ਕੇ ਜਾਣਾ ਹੈ, ਕਿਸੇ ਨੇ ਕੋਈ ਕੁਤਾਹੀ ਨਹੀਂ ਕਰਨੀ। ਜਦੋਂ ਤੀਜੇ ਦਿਨ ਭੋਗ ਪਵੇਗਾ ਤਾਂ ਦੇਗ ਵਰਤਾਉਣ ਵਾਲਾ ਸਿੰਘ ਉਸ ਪ੍ਰੇਤ ਵਾਸਤੇ ਦੇਗ ਬਾਹਰ ਆਲੇ ਵਿੱਚ ਰੱਖ ਦੇਵੇ ਤੇ ਉਹ ਖਾ ਕੇ ਚਲਿਆ ਜਾਵੇਗਾ। ਪਾਠ ਪ੍ਰਾਰੰਭ ਹੋ ਗਿਆ ਤੇ ਤੀਜੇ ਦਿਨ ਭੋਗ ਪੈ ਗਿਆ ਤਾਂ ਦੇਗ ਵਰਤਾਉਣ ਵਾਲੇ ਸਿੰਘ ਨੇ ਪ੍ਰੇਤ ਵਾਸਤੇ ਦੇਗ ਬਾਹਰ ਆਲੇ 'ਚ ਰੱਖ ਦਿੱਤੀ, ਪਰ ਦੇਗ ਉੱਥੇ ਹੀ ਪਈ ਰਹੀ। ਜਦੋਂ ਸੰਤਾਂ ਨੂੰ ਇਸ ਬਾਰੇ ਦੱਸਿਆ ਕਿ ਪ੍ਰੇਤ ਨੇ ਦੇਗ ਨਹੀਂ ਖਾਧੀ ਤਾਂ ਸੰਤਾਂ ਨੇ ਉਹ ਪੰਜੇ ਪਾਠੀ ਬੁਲਾ ਲਏ ਤੇ ਪੁੱਛਿਆ, ਦੱਸੋ ਕਿਸ ਨੇ ਕੁਤਾਹੀ ਕੀਤੀ ਹੈ? ਤਾਂ ਇੱਕ ਸਿੰਘ ਨੇ ਕਿਹਾ ਕਿ ਜੀ ਮੇਰੇ ਤੋਂ ਗਲਤੀ ਹੋ ਗਈ, ਮੈਂ ਇੱਕ ਵਾਰ ਬਿਨਾਂ ਇਸ਼ਨਾਨ ਕੀਤੇ ਪਾਠ ਕਰਨ ਬਹਿ ਗਿਆ। ਤਾਂ ਸੰਤਾਂ ਨੇ ਉਸ ਨੂੰ ਝਿੜਕਿਆ ਤੇ ਦੁਬਾਰਾ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਇਆ। ਤੀਜੇ ਦਿਨ ਭੋਗ ਪਿਆ ਤਾਂ ਜਦੋਂ ਦੇਗ ਵਰਤਾਉਣ ਵਾਲਾ ਸਿੰਘ ਆਲੇ 'ਚ ਦੇਗ ਰੱਖਣ ਲੱਗਿਆ ਤਾਂ ਉਹ ਪ੍ਰੇਤ ਹੱਥ ਚੋਂ ਖੋਹ ਕੇ ਲੈ ਗਿਆ ਤੇ ਉਸ ਲੜਕੇ ਦਾ ਖਹਿੜਾ ਛੱਡ ਗਿਆ। ਸਾਧ ਸੰਗਤ ਜੀ, ਮਰਜ਼ਾਦਾ ਬਿਨਾਂ ਤਾਂ ਦਾਲ ਵੀ ਸਵਾਦ ਨਹੀਂ ਬਣਦੀ। ਇੱਕ ਬੀਬੀ ਦਾਲ ਬਣਾਉਂਦੀ ਹੈ, ਜੀ ਕਰਦਾ ਹੈ ਬਈ ਇੱਕ ਕੌਲੀ ਹੋਰ ਮਿਲ ਜੇ। ਇੱਕ ਬੀਬੀ ਦਾਲ ਬਣਾਉਂਦੀ ਹੈ, ਘਰ ਵਾਲਾ ਕੌਲੀ ਚੁੱਕ ਕੇ ਵਿਹੜੇ 'ਚ ਮਾਰਦਾ ਹੈ। ਸੋ ਪਾਠ ਵੀ ਮਰਿਆਦਾ ਨਾਲ ਹੀ ਭਰਪੂ- ਭਲੀਭੂਤ ਹੁੰਦਾ ਹੈ। ਮੈਨੂੰ ਇੱਕ- ਮੈਨੂੰ ਇੱਕ ਮਹਾਂਪੁਰਖਾਂ ਨੇ ਸਾਖੀ ਸੁਣਾਈ ਕਿ ਭਾਈ ਇੱਕ ਪੂਰਨ ਪੁਰਖ ਆਪਣੀ ਸੰਗਤ ਨਾਲ ਕਿਤੇ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਇਆ ਤਾਂ ਸਾਰੀ ਸੰਗਤ ਮੱਥਾ ਟੇਕਣ ਚਲੀ ਗਈ, ਪਰ ਉਹ ਪੂਰਨ ਪੁਰਖ ਬਾਹਰ ਹੀ ਖੜੇ ਰਹੇ। ਜਦੋਂ ਸੰਗਤ ਮੱਥਾ ਟੇਕ ਕੇ ਵਾਪਸ ਆਈ ਤਾਂ ਸੰਗਤ ਨੇ ਪੁੱਛਿਆ ਕਿ ਬਾਬਾ ਜੀ, ਤੁਸੀਂ ਮੱਥਾ ਟੇਕਣ ਕਿਉਂ ਨਹੀਂ ਗਏ? ਤਾਂ ਮਹਾਂਪੁਰਖਾਂ ਨੇ ਦੱਸਿਆ ਕਿ ਭਾਈ ਸਾਨੂੰ ਵਾਓ ਆ ਗਿਆ ਸੀ, ਭਾਵ ਹਵਾ ਪਾਸ ਹੋ ਗਈ ਸੀ ਤੇ ਅਸੀਂ ਪਲੀਤ ਹੋ ਗਏ, ਇਸ ਕਰਕੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਾਣ ਜੋਗੇ ਨਹੀਂ ਰਹੇ। ਇਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ। ਸੋ ਬੇਨਤੀ ਹੈ ਕਿ ਗੁਰਬਾਣੀ ਦਾ ਵੱਧ ਤੋਂ ਵੱਧ ਸਤਿਕਾਰ ਕਰੋ। ਜਿੰਨਾ ਤੁਸੀਂ ਸਤਿਕਾਰ ਕਰੋਗੇ ਉਨੀ ਹੀ ਤੁਹਾਡੀ ਚੜ੍ਹਦੀ ਕਲਾ ਹੋਵੇਗੀ। ਇਹਨਾਂ ਵਿਕੇ ਹੋਏ ਅਖੌਤੀ ਪ੍ਰਚਾਰਕਾਂ ਤੋਂ ਸਾਵਧਾਨ ਰਹੋ ਤੇ ਇਹਨਾਂ ਦੀਆਂ ਵੀਡੀਓਜ਼ ਨਾ ਦੇਖਿਆ ਕਰੋ। ਸਾਧ ਸੰਗਤ ਜੀ, ਮੈਂ ਪਹਿਲਾਂ ਵੀ ਲੜੀਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਰੇ ਇੱਕ ਵੀਡੀਓ ਪਾਈ ਹੈ, ਉਸ ਨੂੰ ਵੀ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਹੋਈਆਂ ਭੁੱਲਾਂ ਦੀ ਮਾਫੀ ਦੇਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।